Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਬੁਲਟ ਮੋਟਰਸਾਈਕਲਾਂ ਤੇ ਕਾਰਵਾਈ ਕਰਦਿਆਂ ਜਿਹੜੇ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਪੜਾਕੇ ਪਾਉਂਦੇ ਸਨ, ਉਹਨਾਂ ਨੂੰ ਉਤਰਵਾ ਕੇ ਉਹਨਾਂ ਨੂੰ ਡੈਮੇਜ ਕੀਤਾ ਗਿਆ ਤੇ ਉਹਨਾਂ ਨੇ ਵਾਰਨਿੰਗ ਦਿੱਤੀ ਕਿ ਜੋ ਵੀ ਪੜਾਕੇ ਪਾਉਣ ਵਾਲਾ ਅ, ਅਨਸਰ ਇੱਥੇ ਬੁਲਟ ਮੋਟਰਸਾਈਕਲ ਤੇ ਆਏਗਾ, ਉਹਦੇ ਨਾਲ ਉਹਦਾ ਚਲਾਨ ਕੱਟ ਕੇ ਉਹਦੇ ਨਾਲ ਅ, ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇਗੀ। ਤੇ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz, ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਮਾਮਲਾ ਕਿ ਸਲੈਂਸਰ ਨੇ ਹੋਰ ਉਹਦੀ ਘਟਨਾ।
ਮੇਰਾ ਨਾਮ Sub Inspector Amrik Singh, incharge traffic Bathinda. ਅਹ ਜਿਹੜੇ ਕੁਝ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ, ਦੂਜੇ ਚੇਂਜ ਕਰਾ ਕੇ ਪਟਾਕੇ ਵਜਾਉਂਦੇ ਸੀ, ਸ਼ੋਰ ਪ੍ਰਦਰਸ਼ਨ ਕਰਦੇ ਸੀ, ਆਮ ਪਬਲਿਕ ਨੂੰ ਡਰਾਉਂਦੇ ਸੀ ਮਾਰ ਪਟਾਕੇ ਮਾਰ ਮਾਰ ਕੇ, ਉਹਨਾਂ ਦੇ ਸਲੈਂਸਰ ਲਾਹੇ ਗਏ ਆ ਤੇ ਉਹਦੇ ਨਾਲ ਅੱਜ ਡੈਮੇਜ ਕੀਤੇ ਗਏ ਆ।
ਕਿੰਨੇ ਕੁ ਸਲੈਂਸਰ ਨੇ ਜੀ?
ਇਹ ਕੋਈ ਦਸ ਕੁ ਸਲੈਂਸਰ ਉਤਾਰੇ ਹੈਗੇ, ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ। ਜਿੱਥੇ ਵੀ ਕੋਈ ਵੀ ਸਾਨੂੰ ਇਹੋ ਜਿਹਾ ਮੋਟਰਸਾਈਕਲ ਮਿਲਦਾ, ਉਹਨੂੰ ਅਸੀਂ ਨਾਲ ਇੰਪਾਊਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ, ਫਿਰ ਉਹਨੂੰ ਸਲੈਂਸਰ ਚੇਂਜ ਕਰਕੇ ਦੇ।
ਵਾਰ-ਵਾਰ ਜੀ ਇਹੀ ਜੁਰਮ ਫਿਰ ਕਰ ਰਹੇ ਦੁਬਾਰਾ ਤੋਂ ਫਿਰ?
ਦੇਖੋ, ਜਿੰਨੇ ਵਾਰੀ ਇਹ ਕਰੂਗਾ, ਅਸੀਂ ਇਹਨੂੰ ਇੰਪਾਊਂਡ ਕਰੀ ਜਾਵਾਂਗੇ। ਜੇ ਫਿਰ ਵੀ ਵਾਰ-ਵਾਰ ਦੋ ਜਾਂ ਚਾਰ ਵਾਰੀ ਕਰੂਗਾ, ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ, ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇੱਕ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ, ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ, ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ।
ਦੇਖੋ, ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਪਦੇ ਨਾਬਾਲਗ ਬੱਚਿਆਂ ਨੂੰ ਜਾਂ ਅਹ, ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਅਹ, ਮੋਟਰਸਾਈਕਲ ਲੈ ਕੇ ਲੈ ਕੇ ਜ਼ਰੂਰ ਦਿਓ, ਪਰੰਤੂ ਉਹਦੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਵੀ ਉਹ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ, ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ। ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ, ਉਹਦੀ ਆਵਾਜ਼ 'ਚ ਫਰਕ ਪੈਂਦਾ, ਨਾਲ ਪਟਾਕੇ ਵੀ ਮਾਰਦਾ। ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਅਹ, ਬੱਚਿਆਂ 'ਚ ਵੀ ਧਿਆਨ ਰੱਖਣਾ।
ਹੁਣ ਲਗਾਤਾਰ ਚੈਕਿੰਗ ਕੀਤੀ ਜਾਊ?
ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਸਾਡੀ।